ਦਿਲ ਦੁਖਦਾ ਪੰਜਾਬ ਦਾ ਇਹੋ ਹਾਲ ਦੇਖ ਕੇ।
ਸਾਡਾ ਚੰਗੀ ਨਹੀਂ ਕੀਤੀ ਵਾਹਿਗੁਰੂ ਨੇ, ਸਾਡਾ ਚੰਗੀ ਨਹੀਂ ਕੀਤੀ।
ਵੀਰ ਜੀ, ਇਹ ਵਾਹਿਗੁਰੂ ਜੀ ਨੇ ਮਾੜੀ ਨਹੀਂ ਕੀਤੀ, ਇਹ ਤਾਂ ਆਪਣੀ ਸਰਕਾਰਾਂ ਦੀ ਨਲਾਇਕੀ ਹੈ ਕਿ ਜਿਹੜੀ ਅਜੇ ਤੱਕ ਪਾਣੀ ਦਾ ਡਰੇਨਿੰਗ ਸਿਸਟਮ ਨਹੀਂ ਬਣਾ ਸਕੀ। ਇਹੋ ਜਿਹੇ ਮੁਸ਼ਕਿਲ ਟਾਈਮ 'ਚ ਪ੍ਰੋਪਰ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਸੀ। ਪੰਜ ਦਰਿਆਵਾਂ ਦਾ ਖੁਸ਼ਹਾਲ ਪੰਜਾਬ ਅੱਜ ਡੁੱਬ ਰਿਹਾ ਹੈ ਤੇ ਸਰਕਾਰ ਦੇਖ ਲਓ ਕੀ ਕਹਿ ਰਹੀ ਹੈ।
ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ, ਕੋਈ ਪਸ਼ੂਆਂ ਦਾ ਵੀ ਜਾਂ ਕੋਈ ਹੋਰ।
ਮੁਆਵਜ਼ੇ ਦੇ ਨਾਲ ਇਸ ਮੁਸ਼ਕਲ ਦਾ ਹੱਲ ਨਹੀਂ ਹੋ ਸਕਦਾ। ਹਰ ਸਾਲ ਇਹੀ ਕੰਮ ਹੁੰਦਾ ਹੈ, ਪੰਜਾਬ ਵਿੱਚ ਹੜ੍ਹ ਆਉਣਾ, ਲੋਕ ਮਰਦੇ ਆ, ਪਸ਼ੂ ਮਰਦੇ ਆ, ਹੋਰ ਕਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਪਰ ਐਂਡ ਤੇ ਸਰਕਾਰ ਇਹ ਕਹਿ ਦਿੰਦੀ ਹੈ ਕਿ ਅਸੀਂ ਮੁਆਵਜ਼ਾ ਦੇਵਾਂਗੇ। ਪਰ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਪਾਣੀ ਦਾ ਡਰੇਨਿੰਗ ਸਿਸਟਮ ਕਿੱਦਾਂ ਠੀਕ ਕਰੀਏ। ਥੋੜਾ ਜਿਹਾ ਪਾਣੀ ਆਉਣ ਨਾਲ ਪਿੰਡ ਦਾ ਛੱਪੜ ਓਵਰਫਲੋ ਹੋ ਜਾਂਦਾ ਹੈ, ਉਹੀ ਛੱਪੜ ਦਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਜਾਂਦਾ ਹੈ। ਪੰਜਾਬ ਦਾ ਹਰ ਸ਼ਹਿਰ, ਲੁਧਿਆਣਾ, ਜਲੰਧਰ, ਪਟਿਆਲਾ ਪਾਣੀ ਦੇ ਪ੍ਰਭਾਵ ਹੇਠ ਆਇਆ ਹੋਇਆ ਹੈ। ਪਾਣੀ ਇੰਨਾ ਜ਼ਿਆਦਾ ਆ ਗਿਆ ਕਿ ਲੋਕਾਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਹੈ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਸ ਵਾਰ ਮੀਂਹ ਜ਼ਿਆਦਾ ਪੈ ਗਿਆ ਤੇ ਅਸੀਂ ਸਾਰਾ ਬਲੇਮ ਬਾਰਿਸ਼ ਤੇ ਨਹੀਂ ਸੁੱਟ ਸਕਦੇ। ਇਹ ਤਾਂ ਹਰ ਸਾਲ ਆਉਂਦੀਆਂ ਹਨ, ਪਰ ਮੇਨ ਗੱਲ ਇਹ ਹੈ ਕਿ ਸਾਡੀਆਂ ਸਰਕਾਰਾਂ ਇਸ ਲਈ ਕੀ ਕਰ ਰਹੀਆਂ ਹਨ। ਅਗਰ ਕੋਈ ਟ੍ਰੈਜਡੀ ਹੁੰਦੀ ਹੈ ਤਾਂ ਅਸੀਂ ਉਸ ਨੂੰ ਰੋਕਣ ਲਈ ਪਹਿਲਾਂ ਤੋਂ ਤਿਆਰੀ ਕਿਉਂ ਨਹੀਂ ਕਰਦੇ? ਖਾਲਸਾ ਏਡ ਹੋ ਗਿਆ, ਹੇਮਕੁੰਟ ਫਾਊਂਡੇਸ਼ਨ ਹੋ ਗਈ, ਇਹ ਸਾਰੇ ਲੋਕਾਂ ਦੀ ਹੈਲਪ ਕਰਨ ਲਈ ਹੀ ਲੱਗੇ ਰਹਿੰਦੇ ਹਨ। ਉੱਨੀ ਸੌ ਅਠਾਸੀ ਤੋਂ ਲੈ ਕੇ ਹੁਣ ਤੱਕ ਪੰਜਾਬ ਇਸ ਤਰਾਸਦੀ ਨੂੰ ਭੁਗਤਦਾ ਆ ਰਿਹਾ ਹੈ। ਹਿਮਾਚਲ ਤੇ ਹਰਿਆਣਾ ਵਰਗੀ ਸਟੇਟਾਂ ਦੀ ਨਿਗਾਹ ਹਮੇਸ਼ਾ ਪੰਜਾਬ ਦੇ ਪਾਣੀਆਂ ਤੇ ਰਹਿੰਦੀ ਹੈ, ਪਰ ਜਦੋਂ ਵੀ ਕਦੇ ਇਹੋ ਜਿਹਾ ਮੁਸ਼ਕਿਲ ਟਾਈਮ ਆਉਂਦਾ ਹੈ ਤਾਂ ਇਹ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਨੇ। ਵੀਰ ਜੀ, ਆਪਣੇ ਵਿਚਾਰ ਕਮੈਂਟ 'ਚ ਜ਼ਰੂਰ ਦੱਸਿਓ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।